ਗੁੱਡ ਮਾਰਨਿੰਗ ਜੀ, ਅੱਜ ਹੈ ਤਿੰਨ ਨਵੰਬਰ ਤੇ ਡੇਲੀ ਵਲੌਗ ਡੇ ਪਚੱਤਰ। ਹੁਣ ਅੱਠ ਵੱਜਣ ਵਾਲੇ ਨੇਗੇ ਤੇ ਮੈਂ ਘੁੱਗੜ ਨੂੰ ਸਕੂਲ ਛੱਡ ਕੇ ਆਉਣਾ, ਪਰ ਧੂੰਆਂ ਬਹੁਤ ਹੋਇਆ ਪਿਆ, ਨੱਕ ਗਲਾ ਸਾਰਾ ਖਰਾਬ ਹੋਇਆ ਪਿਆ ਵਾ ਧੂੰਏ ਕਰਕੇ। ਤੇ ਬਾਕੀ ਬਾਕੀ ਜਲਦੀ ਜਲਦੀ ਆ ਕੇ ਮੈਂ ਨਹਾਉਣਾ ਵੀ ਆ, ਕਿਉਂਕਿ ਇੱਕ ਪਹਿਲਾਂ ਆਪਣਾ ਗਿਆਰਾਂ ਵਜੇ ਇੱਕ ਡੈਮੋ ਲੈਕਚਰ ਲਾ ਕੇ ਆਉਣਾ ਸੀਗਾ ਇੱਕ ਇੰਸਟੀਚਿਊਟ 'ਚ, ਬਟ ਉਹਨਾਂ ਦਾ ਰਾਤ ਮੈਸੇਜ ਆਇਆ ਸੀ ਕਿ ਨੌ ਵਜੇ ਲਾ ਦੋਗੇ, ਤਾਂ ਮੈਂ ਕਿਹਾ ਚਲ ਲਾ ਦਾਂਗੇ। ਤਾਂ ਨੌ ਵਜੇ ਜਾ ਕੇ ਉੱਥੇ ਡੈਮੋ ਲੈਕਚਰ ਵੀ ਲਾ ਕੇ ਆਉਣਾ। ਤਾਂ ਮੈਡਮ ਨੂੰ ਕਹਿੰਦੇ ਕਿ ਚੱਲੋ ਉਹਨੂੰ ਛੱਡ ਕੇ ਫਿਰ ਆ ਕੇ ਤਿਆਰ ਹੋ ਕੇ ਜਾਈਏ, ਆਫਿਸ ਖੋਲਾਂਗੇ ਫਿਰ ਉਸ ਤੋਂ ਬਾਅਦ। ਮੰਮਾ ਰੋਟੀ ਬਣਾ ਰਹੇ ਨੇ ਕਿ ਹੈ ਵੀ ਉੱਠ ਗਿਆ। Happy morning, brush teeth, ਵਾਹ ਵੈਰੀ ਗੁੱਡ। ਚਲੋ ਮਾਰਨਿੰਗ, ਫਿਰ ਮਾਰਨਿੰਗ ਤਾਂ ਕਰ ਦੋ। ਵਾਹ ਜੀ ਵਾਹ, ਸਿਆਣਾ ਬੱਚਾ ਦੰਦ ਸਾਫ਼ ਕਰ ਰਿਹਾ ਆਪਦੇ। ਮਾਰਨਿੰਗ ਮਾਰਨਿੰਗ। ਮੰਮਾ ਬਣਾ ਰਹੇ ਨੇ ਖਾਣਾ। ਮੈਨੂੰ ਤਾਂ ਠੰਡ ਲੱਗੀ ਜਾਂਦੀ ਯਾਰ, ਅੱਜ ਤਾਂ ਜਿੰਮ ਵੀ ਨਹੀਂ ਜਾਇਆ ਗਿਆ। ਉੱਠਣਾ ਸੀਗਾ, ਮੈਡਮ ਨੇ ਥੋੜਾ ਜਿਹਾ ਉੱਠਣ ਲੱਗੇ, ਮੈਡਮ ਨੇ ਕਿਹਾ ਕਿ ਸ਼ਾਮ ਨੂੰ ਚੱਲਾਂਗੇ। ਉਹਦੀ ਮਨ ਕਹਿੰਦਾ ਹਾਂ ਹਾਂ ਠੀਕ ਹੈ ਸ਼ਾਮ ਨੂੰ ਚੱਲਾਂਗੇ, ਤੇ ਅੱਜ ਮਾਰ ਗਿਆ ਆਲਸ। ਇਹ ਗੱਡੀ ਕੱਢ ਲਈ, ਇੱਕ ਰਹਿ ਗਈ, ਭੁੱਲ ਗਿਆ ਮੈਂ, ਆ ਕੇ ਦੇਖਦਾ। ਗੱਡੀ ਦੇ ਜਿਹੜਾ ਪਾਣੀ ਖਤਮ ਹੋ ਗਿਆ ਸ਼ੀਸ਼ੇ ਤੇ ਮਾਰਨ ਨਾਲ, ਆ ਕੇ ਭਰਦਾ ਇਹਦੇ ਵਿੱਚ। ਤੇ ਇੱਕ ਚੀਜ਼ ਦਿਖਾਵਾਂ ਤੁਹਾਨੂੰ, ਦੁਨੀਆ ਦੇ ਸਭ ਤੋਂ ਮਿਹਨਤੀ ਤੇ ਰਹੱਸਮਈ ਜੋ ਇਨਸਾਨ ਨੇ ਉਹ ਪਤਾ ਕੌਣ ਨੇ? ਆਹਾ ਪੋਸਟਰ ਲਾਉਣ ਵਾਲੇ। ਜਿਹੜੇ ਇਹ ਪੋਸਟਰ ਲਾਉਂਦੇ ਨੇ ਨਾ, ਇੱਕ ਤਾਂ ਇਹਨਾਂ ਨੂੰ ਤੁਸੀਂ ਦੇਖਿਓ, ਇਹਨਾਂ ਦੇ ਪੋਸਟਰ ਤੁਹਾਨੂੰ ਜ਼ਿਆਦਾਤਰ ਹਰ ਇੱਕ ਖੰਭੇ ਤੇ ਮਿਲਣਗੇ। ਸਾਡੀ ਗਲੀ 'ਚ ਤਾਂ ਹਰ ਇੱਕ ਖੰਭੇ ਤੇ ਆ, ਉਹ ਪਿਆ, ਉਸ ਤੋਂ ਅੱਗੇ ਉਹ ਪਿਆ, ਉਹ ਦੇਖੋ ਤੁਹਾਨੂੰ ਧੁਰ ਤੱਕ ਦਿਖਦਾ ਹੋਊਗਾ ਹਰੇ ਰੰਗ ਦਾ। ਤਾਂ ਹਰ ਇੱਕ ਖੰਭੇ ਦੇ ਉੱਤੇ ਇਹ ਪੋਸਟਰ ਲੱਗੇ ਹੋਏ ਨੇ ਤੇ ਹਰ ਇੱਕ ਗਲੀ 'ਚ ਲੱਗੇ ਹੋਏ ਨੇ। ਤੇ ਰਹੱਸਮਈ ਕਿਉਂ ਨੇ? ਕਿਉਂਕਿ ਇਹ ਕਦੇ ਨਹੀਂ ਪਤਾ ਲੱਗਦਾ ਇਹ ਕੌਣ ਲਾ ਕੇ ਗਿਆ, ਕਦੋਂ ਲਾ ਕੇ ਗਿਆ, ਪਤਾ ਨਹੀਂ ਕਿਸ ਟਾਈਮ ਤੇ ਲਾਉਂਦੇ ਨੇਗੇ। ਤਾਂ ਮੈਂ ਸਭ ਤੋਂ ਮਿਹਨਤੀ, ਸਭ ਤੋਂ ਰਹੱਸਮਈ ਇਨਸਾਨ ਨੇ ਇਹ। ਤਾਂ ਜੇ ਅਸੀਂ ਚੱਲੇ ਹਾਂ ਸਕੂਲ ਨੂੰ। Good morning madam. ਮੂੰਹ ਇਹਨਾਂ ਦਾ ਭਰਿਆ ਹੋਇਆ ਬ੍ਰੇਕਫਾਸਟ ਨਾਲ, ਫੀਮੇਲ ਹਨੂਮਾਨ ਬਣੇ ਹੋਏ ਨੇ। ਇੱਕ ਵਾਰ ਮੈਂ ਖਾ ਲੇਗਾ ਸਾਰਾ, ਸਾਰੇ ਕਾ ਸਾਰਾ। ਚਲੋ ਤਾਂ ਅੱਜ ਹੈਪੀ ਹੈਪੀ ਰਹੋ ਭਾਈ, ਤੇ ਕੋਈ ਵੀ ਮੇਰੀ ਮੈਡਮ ਨੂੰ ਗੁੱਸਾ ਦਿਲਾਉਣ ਦੀ ਕੋਸ਼ਿਸ਼ ਨਾ ਕਰਿਓ, ਕਿਉਂ ਤੁਸੀਂ ਇਹਨਾਂ ਦਾ ਪ੍ਰਚੰਡ ਰੂਪ ਦੇਖਣਾ। ਅੱਛੇ ਨੇ, ਤੁਹਾਨੂੰ ਪਿਆਰ ਕਰਦੇ ਨੇ ਬੱਚਿਆਂ ਵਾਂਗੂ, ਤਾਂ ਉਹਨਾਂ ਦੇ ਬੱਚਿਆਂ ਵਾਂਗੂ ਹੀ ਰਹੋ, ਜ਼ਿਆਦਾ ਜ਼ਬਾਨ ਲੜਾਉਣ ਦੀ ਲੋੜ ਨਹੀਂ।
ਹੋਰ ਨਜ਼ਾਰੇ ਲਓ, ਤੁਸੀਂ ਵੀ ਹੈਪੀ ਰਹੋ ਮੋਟੇ।
ਹੂੰ।
ਜ਼ਿਆਦਾ ਸੀਰੀਅਸ ਨਹੀਂ ਲਈਦਾ ਕਿਸੇ ਨੂੰ, ਕਿਸੇ ਦੀ ਇੰਨੀ ਨਹੀਂ ਇੰਪੋਰਟੈਂਸ ਹੈਗੀ ਲਾਈਫ 'ਚ ਕਿ ਆਪਣਾ ਦਿਨ ਤੇ ਆਪਣਾ ਸਮੇਂ ਖਰਾਬ ਕਰੀਏ।
ਕਰੈਕਟ।
ਤਾਂ ਚਲੋ ਚੱਲਦੇ ਹਾਂ, ਕਿਉਂਕਿ ਮੈਂ ਵੀ ਆ ਕੇ ਨਾ ਤਿਆਰ ਹੋਣਾ, ਨੌ ਵਜੇ ਡੈਮੋ ਲਾ ਕੇ ਆਉਣਾ ਮੈਂ।
ਕਿਸੇ ਨੇ ਵੀ ਜਾਣਾ ਅੱਜ।
ਬਹੁਤ ਜ਼ਿਆਦਾ ਧੂੰਆਂ ਹੋਇਆ ਪਿਆ, ਵਿਜ਼ੀਬਿਲਟੀ ਨਾ ਜਮੀ ਖਤਮ ਹੋਈ ਪਈ। ਦੇਖੋ ਤੁਹਾਨੂੰ ਸਾਹਮਣੇ ਦਿਖ ਰਿਹਾ ਹੋਊ, ਧੂੰਆਂ ਹੀ ਧੂੰਆਂ ਸੜਕ ਤੇ। ਬਹੁਤ ਸਿਹਤ ਖਰਾਬ ਹੋ ਰਹੀ ਯਾਰ, ਗਲੇ ਖਰਾਬ, ਅੱਖਾਂ ਦੇ ਵਿੱਚ ਜਲਨ, ਜ਼ੁਕਾਮ, ਇਹ ਆਮ ਜਿਹੀਆਂ ਗੱਲਾਂ ਨੇਗੀਆਂ ਜਿਹੜੀਆਂ ਹੋਈਆਂ ਪਈਆਂ ਨੇ। ਉੱਤੋਂ ਰਹਿੰਦਾ ਹੁੰਦਾ ਹੁਣ ਐਕਸੀਡੈਂਟਸ ਦੇ ਕਾਰਨ ਵੀ ਬਣੂਗਾ ਇਹ ਧੂੰਆਂ, ਕਿਉਂਕਿ ਵਿਜ਼ੀਬਿਲਟੀ ਨਹੀਂ ਆ ਰਹੀ। ਤਾਂ ਕੁਛ ਤਾਂ ਲਾ ਲਓ ਕਿ ਸੌ ਕੁ ਕਿਲੋਮੀਟਰ ਦੀ ਉਹਦੇ ਉੱਤੇ, ਸੌ ਕੁ ਮੀਟਰ ਦੀ ਦੂਰੀ 'ਤੇ ਤੁਹਾਨੂੰ ਚੀਜ਼ ਦਿਖਣੀ ਨਹੀਂ, ਜਾਂਦੀ ਜਾਂਦੀ ਬੱਸ ਗਾਇਬ ਹੋ ਜੂਗੀ ਧੂੰਆਂ ਦੇ ਵਿੱਚ ਜੇ ਮੈਂ ਗੱਡੀ ਰੋਕ ਲਾਂ। ਦੇਖੋ ਹੌਲੀ ਹੌਲੀ ਦੇਖੋ ਵਿਜ਼ੀਬਿਲਟੀ ਖਤਮ ਹੁੰਦੀ ਜਾ ਰਹੀ ਹੈ। ਚਲੋ ਤਾਂ ਆਈ ਮੋੜ ਗਿਆ, ਬਟ ਬਹੁਤ ਘੱਟ ਲੱਗੀ ਵਿਜ਼ੀਬਿਲਟੀ। ਹੁਣ ਤਾਂ ਮੀਂਹ ਮੂੰਹ ਪਊਗਾ ਕੋਈ ਫੇਰ ਇਹ ਠੀਕ ਹੋਊਗਾ। ਮੈਂ ਘਰ ਆ ਗਿਆ, ਬਟ ਹੁਣ ਲੇਟ ਹੋ ਰਿਹਾ ਮੈਂ, ਤਾਂ ਨਹਾ ਕੇ ਰੈਡੀ ਹੋਵਾਂ ਕਿਉਂਕਿ ਉਹ ਨੌ ਵੱਜਣ ਵਾਲੇ ਨੇਗੇ। ਨੌ ਵਜੇ ਆਪਾਂ ਜਾ ਕੇ ਡੈਮੋ ਕਲਾਸ ਲਾ ਕੇ ਆਉਣੀ ਆ। ਤਾਂ ਆਪਾਂ ਚੱਲ ਪਏ। ਫੋਨ ਆਇਆ ਸੀਗਾ ਕਿ ਸਰ ਡੈਮੋ ਲੈਕਚਰ ਲਾਉਣ ਆਉਂਗੇ, ਮੈਂ ਕਿਹਾ ਆ ਰਿਹਾ ਮੈਂ। ਤਾਂ ਹੀ ਚਲੋ ਡੈਮੋ ਲੈਕਚਰ ਲਾ ਕੇ ਆਈਏ, ਫਿਰ ਦੱਸਦੇ ਹਾਂ ਕਿਹੋ ਜਿਹਾ ਰਿਸਪੌਂਸ ਮਿਲਿਆ ਆਪਾਂ ਨੂੰ। ਵੈਸੇ ਤਾਂ ਵਾਹਿਗੁਰੂ ਦੀ ਮਿਹਰ ਆ, ਸਰਸਵਤੀ ਮਾਤਾ ਦੀ, ਵਧੀਆ ਰਿਸਪੌਂਸ ਮਿਲਦਾ ਆਪਾਂ ਨੂੰ, ਕਿਉਂਕਿ ਆਪਾਂ ਚੀਟਿੰਗ ਨਾਲ ਨਹੀਂ ਕੁਝ ਕਰਦੇ। ਤਾਂ ਵਾਹਿਗੁਰੂ ਦੀ ਅੱਗੇ ਦੇਖਦੇ ਹਾਂ ਕੀ ਰਜਾ ਉਵੇਂ ਹੋਊ। ਤੇ ਪਹਿਲਾਂ ਆਪਾਂ ਆਪਣਾ ਕਰਮ ਕਰਾਈਏ। ਕਲਾਸ ਲੱਗ ਗਈ ਵਧੀਆ, ਤੇ ਹੁਣ ਚੱਲਦੇ ਹਾਂ ਆਪਣੇ ਆਫਿਸ, ਕਿਉਂਕਿ ਆਫਿਸ ਖੋਲ ਲਈਏ। ਤੇ ਆਪਣਾ ਅੱਜ ਡੈਮੋ ਲੈਕਚਰ ਸੀਗਾ ਆਈ ਬੀ ਐਸ ਦੇ ਵਿੱਚ, ਤਾਂ ਬੱਚਿਆਂ ਨੂੰ ਵਧੀਆ ਲੱਗਿਆ ਡੈਮੋ ਲੈਕਚਰ। ਤੇ ਹੁਣ ਮੇਰੇ ਤੇ ਛੱਡਿਆ ਗਿਆ ਟਾਈਮਿੰਗ ਟੂਮਿੰਗ ਸਾਰਾ ਕੁਝ। ਤਾਂ ਚਲੋ ਦੇਖਦੇ ਹਾਂ ਜੋ ਰੱਬ ਨੂੰ ਮਨਜ਼ੂਰ। ਆਪਾਂ ਆਫਿਸ ਆ ਗਏ ਤੇ ਦੇਖੋ ਯਾਰ, ਪਤਾ ਨਹੀਂ ਇੱਕ ਦਿਨ ਦਾ ਆਫਿਸ ਦਾ ਕਰੋ, ਸੰਡੇ ਨੂੰ ਛੁੱਟੀ ਸੀਗੀ, ਕਿੰਨੀ ਮਿੱਟੀ ਹੋ ਜਾਂਦੀ ਆ। ਹੋਰ ਯਾਰ ਤਾਂ ਹਲਕਾ ਜਿਹਾ ਝਾੜੂ ਲਾ ਦਈਏ ਓਪਨ ਕਰਕੇ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਆਫਿਸ ਖੋਲ੍ਹਿਆ ਵਾਹਿਗੁਰੂ ਦੀ ਕਿਰਪਾ ਨਾਲ, ਆਫਿਸ ਖੋਲ੍ਹਦੇ ਸਾਰ ਹੀ ਆਪਣਾ ਫੰਡ ਦੇ ਲਈ ਆ ਗਿਆ। ਉਹ ਪਹਿਲਾਂ ਵੀ ਫੰਡ ਸ਼ੋਅ ਕਰਿਆ ਸੀਗਾ, ਤੁਹਾਨੂੰ ਯਾਦ ਹੋਊਗਾ, ਆਪਾਂ ਵੀਰੇ ਦਾ ਬਰਨਾਲੇ ਗਏ ਸੀਗੇ, ਉਹ ਪੈਟ ਸ਼ੋਪ ਸੀਗੀ ਵੀਰੇ ਦੀ, ਉਹਨਾਂ ਨੂੰ ਆਪਣਾ ਬਿਹੇਵੀਅਰ ਬਹੁਤ ਵਧੀਆ ਲੱਗਿਆ, ਡੀਲ ਬਹੁਤ ਵਧੀਆ ਲੱਗੀ। ਉਹਨਾਂ ਨੇ ਦੁਬਾਰੇ ਫੋਨ ਕਰਿਆ ਕਿ ਮੇਰਾ ਫੰਡ ਸ਼ੋਅ ਕਰਨਾ ਵੀਰੇ। ਤਾਂ ਹੁਣ ਮੈਂ ਜਾ ਕੇ ਉਹਨਾਂ ਨੂੰ ਇੰਨੀ ਕੁ ਸਰਵਿਸ ਦੇ ਰਿਹਾ ਕਿ ਜਾ ਕੇ ਉਹਨਾਂ ਤੋਂ ਕਿੱਟ ਵਗੈਰਾ ਫੜ ਕੇ ਲੈ ਕੇ ਆਉਣਾ ਤੇ ਆ ਕੇ ਉਹਨਾਂ ਦੇ ਫੰਡ ਸ਼ੋਅ ਕਰਾਂਗੇ। <laughs> ਵਾਹਿਗੁਰੂ ਇਹ ਕੰਮ ਦਿੰਦਾ ਰਹੇ ਯਾਰ। ਤਾਂ ਆਪਾਂ ਹੋ ਗਏ ਆਲ ਸੈੱਟ, ਅੱਖਾਂ 'ਚ ਧੂੰਆਂ ਨਾ ਪਵੇ ਜਾਂ ਕੀੜਾ ਮਕੌੜਾ ਨਾ ਪਵੇ, ਤਾਂ ਨਾਲ ਹੀ ਐਨਕ। ਤੇ ਆਪਾਂ ਹੁਣ ਚੱਲਦੇ ਹਾਂ ਬਰਨਾਲੇ ਤੇ ਉੱਥੋਂ ਲਵਾਂਗੇ ਕਿੱਟ, ਤੇ ਇੱਕ ਵਜੇ ਤੋਂ ਪਹਿਲਾਂ ਪਹੁੰਚਣਾ ਵੀ, ਵਾਪਸ ਵੀ ਆਉਣਾ।
ਮੇਨ ਜ਼ਰੂਰੀ ਹੈ, ਕਲਾਸ ਵੀ ਲਾਉਣੀ ਹੈ। ਤਾਂ ਆਪਾਂ ਚੱਲੇ ਆਪਦੇ ਬੁਲਟ ਤੇ। ਲੋ, ਪਹਿਲੇ ਫਾਟਕ ਲੱਗ ਗਿਆ ਕਿਆ ਯਾਰ। ਚਲੋ ਆਪਾਂ ਇੱਧਰ ਦੀ ਲੰਘ ਜਾਂਗੇ ਉੱਪਰ ਦੀ। ਤਾਂ ਆਪਾਂ ਜੀ ਟੋਲ ਲੰਘ ਗਏ, ਪਿੱਛੇ ਟੋਲ, ਟੋਲ ਤੋਂ ਇਸ ਸਾਈਡ ਖੜੇ, ਬਾਲ ਸਾਰੇ ਉੱਡ ਗਏ ਹਵਾ ਕਰਕੇ। ਬਸ ਧਨੌਲੇ ਪਹੁੰਚਣ ਵਾਲੇ ਆ, ਇਸ ਤੋਂ ਅੱਗੇ ਬਸ ਨਾਲ ਹੀ ਬਰਨਾਲਾ, ਫਿਰ ਉੱਥੋਂ ਲਵਾਂਗੇ ਵੀਰੇ ਨੂੰ। ਵੀਰੇ ਨੂੰ ਕਿਹਾ ਕਿ ਨਾਲ ਬਹਿ ਜਾਓ, ਕਿਉਂਕਿ ਵੀਰੇ ਦਾ ਸਿਮ ਦਾ ਜਿਹੜਾ ਨੰਬਰ ਉਹਨਾਂ ਨੇ ਚੇਂਜ ਕਰਾ ਲਈ ਸੀ, ਉਹ ਚੇਂਜ ਨਹੀਂ ਹੋ ਰਿਹਾ। ਤਾਂ ਵਾ ਕਿ ਮੈਂ ਕਿਹਾ ਕਿ ਚਲੋ ਨਾਲ ਹੀ ਫਿਰ ਸੰਗਰੂਰ ਚੱਲਿਓ, ਕਿਉਂਕਿ ਮੈਂ ਅੱਧੇ ਰਾਹ 'ਚ ਆ ਗਿਆ ਸੀਗਾ, ਨਹੀਂ ਉੱਥੋਂ ਤੁਸੀਂ ਬੱਸ ਚੜ੍ਹਿਆ ਆਇਓ। ਬਿਜ਼ਨਸ ਲਈ ਬਹੁਤ ਕੁਝ ਕਰਨਾ ਪੈਂਦਾ ਯਾਰ। ਤੇ ਚਲੋ ਆਪਣਾ ਸਫ਼ਰ ਅੱਗੇ ਕੰਟੀਨਿਊ ਕਰਦੇ ਆ। ਇਹ ਰਾਹ ਨੇਗੇ ਜਿਨ੍ਹਾਂ ਰਾਹਾਂ ਤੇ ਆਪਾਂ ਸਾਰੀ ਜ਼ਿੰਦਗੀ ਕੱਢਣੀ ਆ। ਇਹ ਰਾਹ ਬੜੀ ਦੂਰ ਲੈ ਕੇ ਜਾਂਦੇ ਨੇ ਯਾਰ, ਪਤਾ ਨਹੀਂ ਕਿਹੜੇ ਰਾਹ ਤੇ ਕਿਹਨੂੰ ਮਿਲਾਂਗੇ ਆਪਾਂ। ਆਪਾਂ ਪਹੁੰਚ ਗਏ ਧਨੌਲੇ, ਬਸ ਧਨੌਲਾ ਲੰਘ ਕੇ ਪਹੁੰਚਣ ਹੀ ਵਾਲੇ ਆਪਾਂ। ਤੇ ਉਰੇ ਮੈਂ ਤਾਂ ਰੁਕਿਆ ਵਾਂ, ਮੈਨੂੰ ਇੱਕ ਬੜੀ ਵਧੀਆ ਚੀਜ਼ ਪੜ੍ਹਨ ਨੂੰ ਮਿਲੀ। ਦੇਖ, ਬਗਾਨੇ ਹੱਥਾਂ ਵੱਲ ਕੀ ਤੱਕਦਾ ਹੈ, ਕਿ ਤੇਰੇ ਕੋਲ ਆਪਣੇ ਹੱਥ ਨਹੀਂ। ਬੜੀ ਡੂੰਘੀ ਗੱਲ ਹੈ, ਬਹੁਤ ਡੂੰਘੀ ਗੱਲ ਲਿਖੀ ਹੈ ਬਈ। ਜਦੋਂ ਆਪਣੇ ਹੱਥ ਕਿਰਤ ਹੈਗੀ ਆ ਤਾਂ ਆਪਦੇ ਹੱਥ ਹੀ ਕਰੋ, ਕਿਸੇ ਵੱਲ ਦੇਖਣ ਦੀ ਲੋੜ ਨਹੀਂ। ਬਾਕੀ ਬਾਈਕ ਤੇ ਆ ਕੇ ਤਾਂ ਇੱਕ ਗੱਲ ਮੈਂ ਦੇਖ ਲਈ ਕਿ ਬਾਈਕ ਤੇ ਆਉਣਾ ਤਾਂ ਜਾਨ ਹਥੇਲੀ ਤੇ ਧਰ ਕੇ ਆ, ਕਿਉਂਕਿ ਲੋਕਾਂ ਨੂੰ ਔਨ ਰੋਡ ਨਹੀਂ ਚਲਾਉਣੇ ਆਉਂਦੇ ਵਹੀਕਲ ਬਾਈ। ਬਹੁਤ ਸਾਰੀਆਂ ਚੀਜ਼ਾਂ ਮੈਂ ਦੇਖੀਆਂ ਅੱਜ, ਬਾਅਦ ਚੋਂ ਦੱਸਦਾ। ਹਾਂਜੀ, ਫਾਈਨਲੀ ਆਪਾਂ ਪਹੁੰਚ ਗਏ ਪੰਜਾਬ ਪੈਟ ਸ਼ਾਪ ਤੇ। ਇਹ ਵੀਰਾ ਤੁਸੀਂ ਪਹਿਲਾਂ ਵੀ ਦੇਖਿਆ ਸੀ, ਵੀਰੇ ਉਹਨਾਂ ਨੇ ਨਵਾਂ ਲਵਾ ਲਿਆ ਪੋਸਟਰ। ਤੇ ਚਲੋ ਵੀਰਾਂ ਨੂੰ ਮਿਲਦੇ ਆ ਤੇ ਨਾਲ ਲੈ ਕੇ ਚੱਲਦੇ ਆ ਵਾਪਸ ਸੰਗਰੂਰ। ਬਾਈ ਬਹੁਤ ਔਖਾ ਓਏ ਰੋਡਾਂ ਦੇ ਉੱਤੇ ਬਾਈਕ ਲੈ ਕੇ ਆਉਣਾ। ਇੰਨੀਆਂ ਚੀਜ਼ਾਂ ਦੇਖੀਆਂ ਮੈਂ, ਹੁਣ ਕੀ ਦੱਸਦਾ ਮੈਂ ਤੁਹਾਨੂੰ ਇੱਕ। ਤੇ ਜਦੋਂ ਮੈਂ ਤੁਸੀਂ ਟੋਲ ਤੇ ਖੜ ਕੇ ਚੱਲਿਆ, ਮੈਂ ਚੱਲਿਆ ਅੱਗੇ ਨਾ ਹਰੀਗੜ੍ਹ ਵਾਲੀ ਨਹਿਰ ਆਉਂਦੀ ਆ। ਮੈਂ ਨਹਿਰ ਤੇ ਥੋੜ੍ਹਾ ਜਿਹਾ ਇੱਧਰ ਨੂੰ ਦੇਖਿਆ, ਸਿੱਧਾ ਆਪਣੇ ਤੇ ਇੱਕਦਮ ਇੱਕ ਬਜ਼ੁਰਗ ਗੱਡੀ ਲਈ ਆਉਂਦਾ ਫੁੱਲ ਭਜਾਈ ਉਲਟ ਸਾਈਡ। ਉਹ ਪਤੰਦਰਾ ਤੂੰ ਗੱਡੀ ਉਲਟ ਸਾਈਡ ਲੈ ਕੇ ਆ ਨਾ, ਸਲੋਅ ਲੈ ਕੇ ਆ, ਐਡਾ ਕੌਣ ਤੇਰੇ ਪਿੱਛੇ ਪਿਆ, ਠੀਕ ਹੈ। ਤੇ ਉਹ ਗੱਡੀ ਲੈ ਕੇ ਆ ਰਿਹਾ, ਉੱਥੋਂ ਮੈਂ ਕੱਟ ਕੰਮ ਕਰਕੇ ਲੰਘਿਆ। ਅੱਗੇ ਗਏ ਥੋੜ੍ਹਾ ਜਿਹਾ, ਇੱਕ ਟਰੈਕਟਰ ਵਾਲੇ ਉਹ ਗਲਤ ਸਾਈਡ ਆ ਰਹੇ, ਪਤਾ ਨਹੀਂ ਕੀ ਕਾਹਲੀ ਹੈ ਯਾਰ ਸਭ ਨੂੰ। ਫਿਰ ਥੋੜ੍ਹਾ ਜਿਹਾ ਹੋਰ ਅੱਗੇ ਗਏ, ਆਹ ਆਪਣਾ ਮਾਤਾ ਗੁਜਰੀ ਸਕੂਲ ਆਉਂਦਾ ਉੱਥੇ ਬਾਈਪਾਸ ਲੰਘ ਜਾਂਦਾ ਉਸ ਤੋਂ ਉਸ ਤੋਂ ਪਹਿਲਾਂ ਇੱਕ ਟੂ ਵੀਲਰ ਵਾਲਾ ਪਿੱਛੇ ਬਜ਼ੁਰਗ ਮਾਤਾ ਬਿਠਾਈ ਹੋਈ ਆ, ਪਤਾ ਨਹੀਂ ਕਿਹੜੀਆਂ ਸੋਚਾਂ 'ਚ ਜਾ ਰਿਹਾ, ਜਾਂਦਾ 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 ਇੱਕਦਮ ਇੱਧਰ ਕੱਟ ਮਾਰਤਾ। ਓਹੋ, ਮੈਂ ਚਲੋ ਮੈਂ ਭਜਾਉਂਦਾ ਨਹੀਂ ਹੁੰਦਾ ਬਾਈਕ, ਮੈਂ ਆਰਾਮ ਨਾਲ ਜਾ ਰਿਹਾ ਸੀਗਾ, ਕਰਕੇ ਮੈਂ ਉੱਥੇ ਵੀ ਸੰਭਲ ਗਿਆ। ਅਤੇ ਹੋਰ ਰਹਿੰਦਾ ਹੁੰਦਾ ਮੈਂ ਉਰੋਂ ਹੰਡਿਆਏ ਰੋਡ 'ਤੇ ਪਿਆ, ਹੰਡਿਆਏ ਰੋਡ 'ਤੇ ਪਿਆ ਮੈਂ ਜਾ ਰਿਹਾ ਵਾਂ, ਮੇਰੇ ਅੱਗੇ ਨਾ ਇੱਕ ਸਵਿਫਟ ਜਾ ਰਹੀ ਹੈ, ਉਹ 'ਚ ਉਹਦਾ ਬ੍ਰਦਰ ਸੀਗਾ ਮੁੰਡਾ, ਉਹਦੀ ਵਾਈਫ ਬੈਠੇ ਸੀਗੇ I think, ਅਤੇ ਨਾਲ ਪਿੱਛੇ ਮਾਤਾ, ਬੱਚਾ ਮੈਂ ਦੇਖਿਆ ਨਹੀਂ ਕੋਈ ਨਾਲ ਸੀ। ਨਾਲੇ ਉਹ ਮੈਨੂੰ ਲੱਗਦਾ ਬ੍ਰਦਰ ਸੀ ਜਾਂ ਉਹਨਾਂ ਦੀ ਵਾਈਫ, ਉਹ ਪੁਲਿਸ 'ਚ ਸੀਗੇ। ਉਹ ਸਵਿਫਟ ਲਈ ਜਾ ਰਹੇ ਨੇਗੇ। ਉਹ ਜਿਹੜੀਆਂ ਟਰਾਲੀਆਂ ਆਉਂਦੀਆਂ ਨੇ ਨਾ ਪਰਾਲੀ ਵਾਲੀਆਂ, ਆਹ ਪਰਾਲੀ ਦੀਆਂ ਪੰਡਾਂ ਧਰੀਆਂ ਹੋਈਆਂ, ਪਰਾਲੀ ਦੀਆਂ ਪੰਡਾਂ ਧਰੀਆਂ ਨੇ, ਉਲਟ ਸਾਈਡ ਆ ਰਿਹਾ ਵਾ ਟਰਾਲੀ ਵਾਲਾ, ਟਰੈਕਟਰ ਟਰਾਲੀ। ਸਵਿਫਟ ਦੇ ਕੋਲ ਜਾ ਕੇ ਪਤਾ ਨਹੀਂ ਕੀ ਹੋਇਆ ਉਹਨੂੰ, ਇਹ ਨਹੀਂ ਸਮਝ ਆਇਆ ਕਿ ਕਿੱਧਰ ਲਾਵਾਂ ਕਿੱਧਰ ਲਾਵਾਂ, ਟਰੈਕਟਰ ਟਰੈਕਟਰ ਇੱਧਰ ਕਦੇ ਇੱਧਰ ਕਦੇ ਇੱਧਰ ਕਦੇ ਇੱਧਰ। ਤੇ ਉਹਨਾਂ ਨੂੰ ਜਮੀ ਜਮੀ ਥੋੜ੍ਹੇ ਜਿਹੇ ਪੁਆਇੰਟ 'ਤੇ ਹੀ ਬਚਤ ਹੋਈ ਆ, ਨਹੀਂ ਤਾਂ ਪਰਿਵਾਰ ਦਾ ਨੁਕਸਾਨ ਹੋ ਜਾਣਾ ਸੀਗਾ। ਬਾਅਦ 'ਚੋਂ ਦੇ ਉਹਨਾਂ ਨੂੰ ਉਹ ਟਰਾਲੀ ਵਾਲਾ ਜਾਂਦਾ ਹੋਇਆ ਕਰ ਰਿਹਾ ਵਾ, ਲੈ ਮੈਂ ਪਤਾ ਗਲਤੀ ਤੇਰੀ ਆ, ਤੂੰ ਤੈਨੂੰ ਇੱਕ ਤਾਂ ਉਲਟ ਸਾਈਡ ਆ ਰਿਹਾ, ਸਹੀ ਰਾਹ ਜਾ। ਫਿਰ ਅੱਗੇ ਆਇਆ, ਅੱਗੇ ਇੱਕ ਫੋਰਚੂਨਰ, ਇੱਕ ਫੋਰਚੂਨਰ ਇੱਕ ਬਾਈਕ ਦੇ ਉੱਤੇ ਚਾੜੀ ਪਈ ਆ। ਬਾਈਕ ਵੀ ਕਿਵੇਂ ਚੜ੍ਹਿਆ, ਬਾਈਕ ਖੜਾ ਵਾ, ਬਾਈਕ ਦੇ ਪਿਛਲਾ ਟਾਇਰ ਆ ਜਿਹੜਾ ਉਹ ਫੋਰਚੂਨਰ ਦੇ ਮੂਹਰੇ ਜਿਹੜਾ ਬੰਪਰ ਹੁੰਦਾ ਉਹ ਸਾਰਾ ਪਾੜ ਕੇ ਅੰਦਰ ਵੜਿਆ ਪਿਆ ਮੋਟਰਸਾਈਕਲ, ਤੇ ਮੋਟਰਸਾਈਕਲ ਖੜਾ ਵਾ, ਫੋਰਚੂਨਰ ਅੱਗੋਂ ਚਿੱਬੀ ਹੋਈ ਪਈ ਆ ਤੇ ਬਾਈਕ ਵਿੱਚ ਵੜਿਆ ਪਿਆ ਵਾ। ਤਾਂ ਬਈ ਇੰਨੀ ਕੁ ਗੱਲ ਹੀ ਆ ਕਿ ਜੇ ਰੋਡ 'ਤੇ ਜਾਣਾ, ਠੀਕ ਹੈ, ਤਾਂ ਆਪਦਾ ਪਹਿਲੀ ਗੱਲ ਤਾਂ ਆਪਦੀ ਗੱਡੀ ਗੁੱਡੀ 'ਤੇ ਜਾਓ, ਜਾਂ ਫਿਰ ਦੂਸਰਾ ਬਹੁਤ ਸੰਭਲ ਕੇ ਬਹੁਤ ਹੀ ਧਿਆਨ ਨਾਲ ਚਲਾਓ। ਤੁਸੀਂ ਸਹੀ ਚਲਾ ਸਕਦੇ ਹੋ, ਪਰ ਲੋਕ ਰਹੇ ਰੱਬ ਦਾ ਨਾਂ ਹੀ ਆ। ਆਪਾਂ ਪਹੁੰਚ ਗਏ ਹਾਂ, ਮੇਰਾ ਅੰਦਰ ਕਸਟਮਰ ਕੋਲ ਆ, ਉਹ ਆਉਂਦਾ ਫਿਰ ਆਪਾਂ ਚੱਲਦੇ ਹਾਂ ਵਾਪਸ। ਵੀਰੇ ਹੁਣਾਂ ਕੋਲ ਦੇਸੀ ਆਂਡੇ ਸਭ ਕੁਝ ਮਿਲਦਾ ਉਰੇ, ਡੌਗਸ ਦਾ ਸਾਰਾ ਸਮਾਨ ਅਤੇ ਗਦੈਲੇ ਗਦੂਲੇ। ਹੁਣ ਠੰਡ ਆ ਗਈ ਨਾ, ਆਹ ਜੋ ਚੀਜ਼ਾਂ ਨੇ ਇਹ ਵੀ ਮਿਲਣਗੀਆਂ। ਬਾਕੀ ਦੇਸੀ ਆਂਡੇ ਲਓ, ਠੰਡ ਆ ਗਈ, ਵਧੀਆ ਖਾਓ। ਮੇਰੇ ਨੇ ਨਵਾਂ ਕਰ ਲਿਆ, ਮੈਨੂੰ ਖੁਸ਼ੀ ਹੋ ਰਹੀ ਹੈ ਇਹਨੂੰ ਦੇਖ ਕੇ, ਨਵਾਂ ਬਣਾ ਲਿਆ ਵੀਰੇ ਨੇ, ਪਹਿਲਾਂ ਹੋਰ ਸੀਗਾ। ਵੀਰੇ ਦਾ ਨਾਲ ਹੀ ਕੀ ਜਿਹਦਾ ਨਾਮ ਚੱਲਦਾ ਜਿਹੜੇ ਡੌਗੀ ਦਾ ਯੋਧਾ, ਵੀਰੇ ਨੇ ਉਹ ਕਰਿਆ। ਆ ਗਏ ਵੀਰੇ ਕੋਲ। ਹੋਰ ਹਰਮੀਤ ਕਿਵੇਂ ਆ?
ਵਧੀਆ ਵਧੀਆ ਬਈ, ਚੜ੍ਹਦੀ ਕਲਾ, ਤੁਸੀਂ ਦੱਸੋ?
ਵਧੀਆ। ਆ ਹਸਕੀ,
ਹਾਂਜੀ, ਫੀਮੇਲ ਹੈ, ਬੁੱਲੀ ਕੋਟ।
ਅੱਛਾ ਫੀਮੇਲ ਹਸਕੀ ਸੁੱਤੀ ਹੋਈ ਆ।
ਠੀਕ ਹੈ, ਠੀਕ ਜੂਟ ਪੂਰਾ ਦਿੱਤੀ ਹੈ।
ਆ ਕਿਹੜਾ ਵਾ ਵਾਈਟ ਪਿਆ ਜਿਹੜਾ,
ਇਹ ਪਮੇਰੀਅਨ ਹੈ ਵੀਰੇ, ਇਹ ਹੈਗਾ ਵੀਹ ਇੱਕੀ ਦਿਨਾਂ ਦਾ ਬੱਚਾ ਹੀ ਹੈ ਹਜੇ।
ਇਹ ਸੁੱਤਾ ਪਿਆ ਆ?
ਹਾਂ ਹਾਂ ਵੀਰੇ, ਵੀਹ ਇੱਕੀ ਦਿਨ ਦਾ ਬੱਚਾ ਹੀ ਹੈ ਵੀਰੇ।
ਬਾਈ ਮੈਂ ਰਹਿ ਗਿਆ ਵੀਡੀਓ ਚ।
ਸਾਰੇ ਕੰਮ ਹੋ ਗਏ, ਫੰਡ ਵੀ ਧਰਿਆ ਗਿਆ, ਫਿਰ ਕਲਾਸ ਲਾਉਣ ਪੈ ਜਾਣਾ ਪਿਆ। ਵੈਸੇ ਅੱਜ ਮੈਂ ਇੱਕ ਤੋਂ ਦੋ ਵਾਲੀ ਕਲਾਸ ਤਾਂ ਲਾ ਨਹੀਂ ਲਾ ਸਕਿਆ। ਮੈਡਮ ਦਾ ਫੋਨ ਆ ਗਿਆ ਸੀ, ਉੱਥੇ ਟੀਚਰ ਨਹੀਂ ਆਏ, ਤਾਂ ਮੈਨੂੰ ਦੋ ਤੋਂ ਤਿੰਨ ਨਵੀਂ ਕਲਾਸ ਨੂੰ ਲਾ ਕੇ ਆਉਣੀ ਪਈ। ਇਸ ਚੱਕਰ ਦੇ ਵਿੱਚ ਮੈਂ ਮੈਡਮ ਨੂੰ ਲੈ ਕੇ ਆਉਣਾ ਲੇਟ ਹੋ ਗਿਆ। ਹੁਣ ਉਹਨਾਂ ਨੂੰ ਲੈਣ ਜਾ ਰਹੇ ਹਾਂ, ਤਾਂ ਬਸ ਉਹਨਾਂ ਨੂੰ ਨਾਲ ਲੈਂਦੇ ਆ, ਫਿਰ ਵਾਪਸ ਆਉਣੇ ਆ ਸੰਗਰੂਰ। ਭੁੱਖ ਵੀ ਬਹੁਤ ਲੱਗੀ, ਆ ਕੇ ਰੋਟੀ ਰੋਟੀ ਖਾਂਦੇ ਯਾਰ। ਤਾਂ ਮੈਂ ਪਹੁੰਚ ਗਿਆ, ਘੁੱਗੜ ਹੈ ਆਪਣੇ ਫਰੈਂਡ ਦੇ ਘਰੇ। ਮੈਂ ਬਾਹਰ ਖੜਾ, ਮੈਂ ਆਪ ਉੱਪਰ ਕੋ ਕੋਠੇ ਦੇਖਦੀਆਂ ਫਿਰਦੀਆਂ ਨੇ। ਆ ਵਾਲਾਂ ਦਾ ਬੁਰੇ ਹਾਲ ਹੋ ਗਿਆ। ਲੈ ਫੇਰ ਖੜੇ ਹੋ ਗਏ। ਇਲੈਕਟ੍ਰੋਸਟੈਟਿਕ ਫੋਰਸ ਲੱਗ ਗਈ ਨਾ। ਹਾ ਭੁੱਖ ਬਹੁਤ ਲੱਗੀ ਯਾਰ। ਆ ਜਾਣਾ, ਚੱਲਦੇ ਆ ਫਿਰ, ਖਾਂਦੇ ਆ ਕੁਛ।
मेरे प्यारे दोस्तों, मैं आ गई। तो हम अब जा रहे हैं घर। ਪੰਜਾਬੀ ਚ ਬੋਲੀਏ ਤਾਂ ਹੁਣ ਚਲੋ ਚੱਲੀਏ ਘਰ, ਆਪਾਂ ਚੱਲੀਏ ਘਰ, ਘਰ ਚੱਲੀਏ, ਘਰ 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 ਘਰ, ਘਰ। ਅੱਜ ਮੈਨੂੰ ਲੱਗਿਆ ਕਿ ਮੈਨੂੰ ਇਹ ਗੱਡੀ ਤੇ ਲੈਣ ਆਇਆ। ਮੈਂ ਤਾਂ ਇਸੇ ਚੱਕਰ ਚ ਅੰਦਰ ਗੱਲਾਂ ਮਾਰ ਰਹੀ ਸੀ ਕਿਉਂਕਿ ਮੈਨੂੰ ਬਾਹਰ ਗੱਡੀ ਦਿਖੀ ਨਹੀਂ। ਫਿਰ ਅਚਾਨਕ ਮੇਰੀ ਨਜ਼ਰ ਪਈ ਹੈ ਸਿਰ ਤੇ। ਮੈਂ ਕਿਹਾ ਸਿਰ ਤਾਂ ਇਹ ਬਲਰਾਜ ਦਾ ਹੀ ਲੱਗਦਾ। ਥੋੜਾ ਜਿਹਾ ਮੈंने ਪੰਜੇ ਚੱਕ ਕੇ, ਮਤਲਬ ਮੈਂ ਗੀਤਾਂਜਲੀ ਦੀ ਛੱਤ ਦੇਖਣ ਗਈ ਸੀ, ਤਾਂ ਮੈਂ ਦੇਖਿਆ ਕਿ ਉਹ ਇਹ ਤਾਂ ਹਮਾਰੇ ਪਤੀ ਖੜੇ हैं बाहर, हमारा इंतजार करते। तो बस उन्हें जा रहे हैं, ਚਲੋ ਚਲੋ।
ਅਸੀਂ ਬਾਜ਼ਾਰ ਆਏ ਸੀਗੇ, ਮਨ ਤਾਂ ਸੀਗਾ ਕਿ ਥੋੜ੍ਹੇ ਜਿਹੇ ਕੁਛ ਖਾ ਲਈਏ, ਬਟ ਇੰਨਾ ਧੂੰਆਂ ਦੇਖੋ ਪਿੱਛੇ ਤੁਹਾਨੂੰ ਦਿਖ ਰਿਹਾ ਹੋਊ। ਮੇਰਾ ਜਮੇ ਦਿਲ ਨਹੀਂ ਕਰਿਆ, ਸਾਡੇ ਬਿਮਾਰ ਹੋ ਜਾਵਾਂਗੇ। ਤਾਂ ਘੋਗੜ ਉਹ ਆਪਣੇ ਹੈਵਨ ਦੀ ਇੱਕ ਮੈਡੀਸਨ ਜੀ ਉਹ ਲੈਣ ਲੱਗ ਗਈ ਡੀਵਾਰਮਿੰਗ ਦੇ ਲਈ। ਦੰਦੀਆਂ ਵਾਲੀਆਂ ਵੱਢਦਾ ਵਾ, ਸ਼ਾਇਦ ਉਹਦੇ ਪੇਟ 'ਚ ਕੀੜੇ ਨੇਗੇ, ਉਹਨਾਂ ਕੀੜਿਆਂ ਦੇ ਇਲਾਜ ਦੇ ਲਈ ਮੈਡੀਸਨ ਲਈ ਜਾ ਰਹੀ ਹੈ। ਤੇ ਉਹ ਮਾਮੀ ਜੀ ਨਾਲ ਗੱਲਾਂ ਕਰ ਰਹੀ ਹੈ। ਤੁਹਾਨੂੰ ਪਤਾ ਜਨਾਨੀਆਂ ਇਕੱਠੀਆਂ ਹੋ ਜਾਣ ਫੇਰ ਤਾਂ ਕਿੱਥੇ ਛੱਡਦੀਆਂ ਨੇ ਗੱਲਾਂ। ਮੈਂ ਖੜਾ ਵਾਂ ਪਰ ਅੱਖਾਂ ਮੱਚਣ ਲੱਗ ਗਈਆਂ ਯਾਰ ਬਹੁਤ। ਸਕੂਟੀ ਤੇ ਆਇਆ, ਸ਼ਾਮ ਨੂੰ ਤਾਂ ਬਹੁਤ ਬੁਰਾ ਹਾਲ ਹੋ ਜਾਣਾ ਧੂੰਏ ਦਾ।